ਬਾਜੀ ਖੇਡਣ ਲੱਗਾ, ਚੌਪੜ ਕੀਤੇ ਚਾਰ ਜੁਗਾ। ਚਾਰ ਯੁੱਗ ਦੀ ਬਾਜੀ ਪਾਈ ਸਤਿਗੁਰ ਨੇ, ਜਿਸ ਦੇ ਵਿੱਚ ਕਰਮ ਦੀ ਖੇਡ ਬਣਾਈ। ਕਰਮ ਵੀ ਕੈਸਾ? ਦ੍ਰਿਸ਼ਟਮਾਨ ਕਰਮ, ਜੋ ਕਿ ਸਤਿਗੁਰ ਦੇ ਉਸ ਪ੍ਰਕਾਸ਼ ਰੂਪੀ ਘਰ ਦੀ ਨਕਲ ਹੈ। ਇੱਥੇ ਜਦੋਂ ਆ ਕੇ ਮਨ ਸੰਸਾਰ ਦੇ ਵਿੱਚ ਕਰਮ ਕਰਦਾ ਹੈ, ਦੁਨਿਆਵੀ ਕਰਮ, ਮਾਇਆ ਦਾ ਕਰਮ, ਤਾਂ ਸੱਚੇ ਪਾਤਸ਼ਾਹ ਨੇ ਦੋ ਪਰਿਵਾਰ ਸਾਜੇ ਆ। ਇੱਕ ਪਰਿਵਾਰ ਆਤਮਿਕ ਪਰਿਵਾਰ ਹੈ, ਜਿਸ ਦੇ ਵਿੱਚ ਸਾਡੀ ਆਤਮਾ, ਸਤਿਗੁਰ ਗੁਰੂ, ਸੱਚ ਵਿੱਚ ਸਮਾਏ ਹੋਏ ਗੁਰਮੁਖ, ਪੰਜ ਸ਼ਬਦ, ਅਨਾਹਦ ਬਾਣੀ। ਦੂਸਰਾ ਪਰਿਵਾਰ ਕਾਲ, ਜਾਲ, ਮਾਇਆ, ਹਉਮੈ, ਕਾਮ ਕ੍ਰੋਧ, ਲੋਭ, ਮੋਹ, ਹੰਕਾਰ, ਇਹ ਦ੍ਰਿਸ਼ਟਮਾਨ ਗਿਆਨ ਇੰਦਰੇ, ਕਰਮ ਇੰਦਰੇ। ਇਹ ਪਰਿਵਾਰ ਇੱਕ ਐਂਟੀ ਟੀਮ ਆ ਆਤਮਿਕ ਪਰਿਵਾਰ ਦੀ। ਜਦੋਂ ਮਨ ਇਸ ਸਰੀਰ ਦੇ ਵਿੱਚ ਖੇਡਣ ਆਉਂਦਾ ਹੈ, ਖੇਲ ਸਾਰੀ ਅਕਾਲ ਪੁਰਖ ਦੀ ਹੈ, ਤਾਂ ਇਹ ਮਨ ਦੇ ਉੱਪਰ ਵਿਚਾਰਾਂ ਦਾ ਜਾਲ ਸੁੱਟਦੇ ਆ, ਚਿੱਕੜ ਸੁੱਟਣਾ ਸ਼ੁਰੂ ਕਰ ਦਿੰਦੇ ਆ। ਕਾਲ ਮਨ ਨੂੰ ਵਸ ਕਰਨ ਦੇ ਲਈ ਹਰ ਤਰ੍ਹਾਂ ਦਾ ਆਪਦਾ ਹੱਥਕੰਡਾ ਅਪਣਾਉਂਦਾ ਹੈ, ਨਿਯਮ ਅਪਣਾਉਂਦਾ ਹੈ, ਵਿਚਾਰਾਂ ਦਾ ਜਾਲ ਪਾਉਂਦਾ ਹੈ, ਆਕਾਰਾਂ ਦਾ ਜਾਲ ਪਾਉਂਦਾ ਹੈ। ਮਨ ਨੂੰ ਵਸ ਕਰਨ ਦੇ ਲਈ ਜੋ ਸਾਡਾ ਇਹ ਦ੍ਰਿਸ਼ਟਮਾਨ ਸਰੀਰ ਆ, ਇਸ ਦੇ ਉੱਪਰ ਵੀ ਰੋਗ ਸੱਟਦਾ ਹੈ, ਜ਼ਹਿਰ ਸੱਟਦਾ ਹੈ, ਇਸ ਦੇ ਵਿੱਚ ਵਿਕਾਰ ਪੈਦਾ ਕਰਦਾ ਹੈ। ਕਿਉਂਕਿ ਜਦੋਂ ਵਿਚਾਰ ਦਿੰਦਾ ਹੈ, ਮਨ ਵਿਚਾਰਾਂ ਦੇ ਵਿੱਚ ਵਸ ਆ ਜਾਂਦਾ ਹੈ, ਆਕਾਰ ਦਿਖਾਉਂਦਾ ਹੈ, ਆਕਾਰਾਂ ਦੇ ਨਾਲ ਮੋਹ ਪਾ ਦਿੰਦਾ ਹੈ। ਪਰ ਜੇ ਮਨ ਇਸ ਨੂੰ ਲੱਗਦਾ ਹੈ ਕਾਲ ਨੂੰ ਕਿ ਹੁਣ ਇਹ ਸਿਮਰਨ ਕਰਕੇ, ਸਾਧੂਆਂ ਦਾ ਸੰਗ ਕਰਕੇ ਨਿਕਲ ਜਾਏਗਾ, ਉਸ ਵਕਤ ਜੋ ਸਾਡਾ ਇਹ ਦ੍ਰਿਸ਼ਟਮਾਨ ਸਰੀਰ ਹੈ, ਆ ਸਾਡਾ ਪੰਜ ਭੌਤਿਕ ਸਰੀਰ ਹੈ, ਇਸ ਦੇ ਉੱਪਰ ਲੋਡ ਪਾ ਕੇ ਇਸ ਦੇ ਵਿੱਚ ਰੋਗ ਪੈਦਾ ਕਰਕੇ ਸਾਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ। ਹੁਣ ਆਪ ਜੀ ਸੁਬਾਹ ਉਦਮ ਕਰਨ ਦੇ ਲਈ ਕੋਸ਼ਿਸ਼ ਕਰਦੇ ਹਾਂ। ਜਦੋਂ ਅਸੀਂ ਦੁਨਿਆਵੀ ਤੌਰ ਤੇ ਅੰਮ੍ਰਿਤ ਵੇਲੇ ਦੇ ਵਿੱਚ ਸੁਬਾਹ ਅਸੀਂ 3 ਵਜੇ 4 ਵਜੇ ਉੱਠਣ ਦੀ ਕੋਸ਼ਿਸ਼ ਕਰਦੇ ਹਾਂ, ਇਸ ਨੂੰ ਪਤਾ ਲੱਗ ਗਿਆ ਕਿ ਇਸ ਨੂੰ ਸਾਧੂਆਂ ਦੀ ਗੱਲ ਸਮਝ ਆ ਗਈ ਹੈ। ਕਾਲ ਨੂੰ ਪਤਾ ਲੱਗ ਗਿਆ ਕਿ ਮਨ ਨੂੰ ਸਾਧੂਆਂ ਦੀ ਗੱਲ ਸਮਝ ਆ ਗਈ ਹੈ। ਗੁਰਮੁਖਾਂ ਨੂੰ ਉਠਾ ਦਿਆ ਕਰੋ ਭਾਈ, ਬੋਲਣ ਦੀ ਲੋੜ ਨਾ ਪਿਆ ਕਰੋ, ਵਿਚਾਰਿਆ ਕਰੋ ਇਸ ਚੀਜ਼ ਨੂੰ।
ਜਦੋਂ ਇਸ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਇਸ ਸੰਸਾਰ ਦੇ ਵਿੱਚੋਂ ਨਿਕਲਣ ਦੇ ਲਈ ਯਤਨ ਕਰਦਾ ਹੈ, ਉਸ ਵਕਤ ਇਹ ਸਾਡੇ ਫਿਰ ਸਰੀਰ ਦੇ ਉੱਪਰ ਲੋਡ ਪਾਉਂਦਾ। ਜਿਹੜੇ ਸਾਡੇ ਸਰੀਰ ਦੇ ਵਿੱਚ ਵਸਦੇ ਹੋਏ ਲੱਖਾਂ ਜੀਵ ਨੇ, ਜਿਨ੍ਹਾਂ ਨੂੰ 84 ਲੱਖ ਜੂਨ ਕਿਹਾ ਗਿਆ ਗੁਰਬਾਣੀ ਦੇ ਵਿੱਚ, ਇਹ ਉਹਨਾਂ ਨੂੰ ਗਰਮੈਸ਼, ਜਲ, ਹਵਾ ਉਸ ਸਰੀਰ ਦੇ ਵਿੱਚ ਵਧਾ ਕੇ ਸਾਡੇ ਸਰੀਰ ਦੇ ਉੱਪਰ ਲੋਡ ਪਾ ਲੈਂਦਾ। ਇਹ ਸਾਡੀ ਜਿਹੜੀ ਅੰਦਰ 84 ਲੱਖ ਜੂਨ ਆ, ਜਿਨ੍ਹਾਂ ਨੂੰ ਅਸੀਂ ਸੈੱਲ ਕਹਿ ਦਿੰਦੇ ਆ, ਮੋਲੀਕਿਊਲਸ ਕਹਿ ਦਿੰਦੇ ਆ, ਇਹਨਾਂ ਦੇ ਉੱਪਰ ਇਹ ਸਟ੍ਰੈਸ ਦਿੰਦਾ। ਜਦੋਂ ਫਿਰ ਆਪਾਂ ਸੁਬਾਹ ਨਾਮ ਜਪਣ ਲੱਗਦੇ ਆ, ਅਸੀਂ ਕਹਿੰਦੇ ਆ ਜੀ ਸਾਡੇ ਤਾਂ ਨਾਮ ਜਪਣ ਦੇ ਵਿੱਚ ਸਾਨੂੰ ਉਬਾਸੀਆਂ ਆਉਂਦੀਆਂ। ਕੋਈ ਗੁਰਮੁਖ ਕਹਿੰਦਾ ਸਾਨੂੰ ਤਾਂ ਜੀ ਨਾਮ ਜਪਣ ਦੇ ਵਿੱਚ ਸਾਡੇ ਸਰੀਰ ਦੇ ਵਿੱਚ ਇਸ ਤਰ੍ਹਾਂ ਜਿੱਦਾਂ ਸੂਈਆਂ ਵੱਜਦੀਆਂ ਹੁੰਦੀਆਂ, ਸਾਡੇ ਤੋਂ ਬੈਠਾ ਨਹੀਂ ਜਾਂਦਾ, ਸਾਡਾ ਸਰੀਰ ਗਰਮੈਸ਼ ਬਹੁਤ ਫੜਦਾ, ਨੀਂਦ ਬਹੁਤ ਆਉਂਦੀ ਆ, ਅੱਖਾਂ ਨਹੀਂ ਖੁੱਲਦੀਆਂ, ਮੁਖ ਵਿੱਚੋਂ ਵਾਹਿਗੁਰੂ ਨਹੀਂ ਨਿਕਲਦਾ। ਕਿਉਂ? ਇਹ ਸਾਰਾ ਕਾਲ ਦਾ ਜਾਲ ਆ ਗੁਰਮੁਖ ਪਿਆਰੇ। ਹੁਣ ਇਸ ਸਰੀਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਮੁਖ ਕਿਹਾ ਆ, ਔਰ ਇਸ ਗੁਰਮੁਖ ਦੀ ਸੇਵਾ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਦੇਵਤੇ ਲਾਏ ਆ। ਇਹ ਸਰੀਰ ਦੀ ਸੇਵਾ ਦੇਵਤੇ ਕਰਦੇ ਆ। ਉਹ ਕਿਹੜੇ ਦੇਵਤੇ ਆ ਗੁਰਮੁਖ ਪਿਆਰਿਓ? ਪੌਣ, ਪਾਣੀ, ਅਗਨੀ, ਧਰਤੀ, ਆਕਾਸ਼, ਅੰਨ। ਹਾਂਜੀ, ਅੰਨ ਦੇਵਤਾ, ਪਾਣੀ ਦੇਵਤਾ, ਠੀਕ ਹੈ ਨਾ ਜੀ। ਆਪਾਂ ਨੂੰ ਗੁਰਬਾਣੀ ਵਿੱਚ ਕਿਹਾ ਪਾਣੀ ਵੀ ਦੇਵਤਾ ਆ, ਅੰਨ ਵੀ ਦੇਵਤਾ, ਬਸੰਤਰ ਵੀ ਦੇਵਤਾ, ਲੂਣ ਪੰਜਵਾਂ ਪਾਇਆ ਕਿਰਤ ਤਾ ਹੋਆ ਪਾਕ ਪਵਿੱਤ। ਇਹ ਦੇਵਤੇ ਇਸ ਦੀ ਸੇਵਾ ਵਿੱਚ ਲਾਏ ਆ। ਸਰੀਰ ਨੂੰ ਚਲਾਉਣ ਵਾਸਤੇ ਆਪਾਂ ਇਹਨਾਂ ਦੇਵਤਿਆਂ ਤੋਂ ਸਹਾਰਾ ਲੈਣਾ, ਕਿਉਂਕਿ ਅੰਨ ਸਾਨੂੰ ਅੰਦਰ ਜਾ ਕੇ ਸ਼ਕਤੀ ਦਿੰਦਾ, ਪਾਣੀ ਇਸ ਸਰੀਰ ਦਾ ਬੈਲੈਂਸ ਸੈੱਟ ਕਰਦਾ, ਇਹ ਸਰੀਰ ਵੀ ਜਲ ਤੋਂ ਬਣਿਆ, ਔਰ ਅਗਨ ਜਿਹੜਾ ਦੇਵਤਾ ਹੈ ਉਹ ਇਸ ਸਰੀਰ ਦੇ ਵਿੱਚ ਸਾਰੇ ਭੋਜਨ ਨੂੰ, ਖੁਰਾਕ ਨੂੰ ਪਚਾਉਂਦਾ ਆ, ਤੇ ਜੋ ਪੁਰਾਣੀ ਖੁਰਾਕ ਆ, ਜੋ ਇਸ ਜੀਵ ਇਸ ਸਰੀਰ ਦੇ ਵਿੱਚ ਸੈੱਲ ਖਤਮ ਹੋ ਜਾਂਦੇ ਆ, ਉਹਨਾਂ ਨੂੰ ਸਾੜ ਕੇ ਬਾਹਰ ਕੱਢਦਾ। ਇਸ ਕਰਕੇ ਆਪਾਂ ਸਰੀਰ ਦੀ ਜਿਹੜੀ ਖੁਰਾਕ ਦਾ ਵੀ, ਇਹ ਦੇਵਤਿਆਂ ਦਾ ਵੀ ਆਪਾਂ ਇਸ ਸਰੀਰ ਦੇ ਨਾਲ ਮੇਲ ਜੋਲ ਬਣਾ ਕੇ ਰੱਖਣਾ ਹੁੰਦਾ। ਕਾਲ ਨੇ ਸਾਨੂੰ ਵਿਚਾਰਾਂ ਦੁਆਰਾ ਫੜਨਾ ਹੈ। ਨੰਬਰ 1 ਸਾਨੂੰ ਫੁਰਨੇ ਦੇਣੇ ਆ, ਨੰਬਰ 2 ਸਾਨੂੰ ਆਕਾਰਾਂ ਦੇ ਵਿੱਚ ਉਲਝਾਉਣਾ ਹੈ। ਤੀਸਰਾ ਨੰਬਰ, ਜਦੋਂ ਅਸੀਂ ਆਕਾਰਾਂ ਅਤੇ ਵਿਚਾਰਾਂ ਦਾ ਭੇਤ ਲੈ ਲੈਂਦੇ ਹਾਂ, ਫਿਰ ਇਸ ਨੇ ਸਾਨੂੰ ਸਾਡੇ ਸਰੀਰ ਦੇ ਉੱਪਰ ਲੋਡ ਪਾ ਕੇ ਸਾਡੇ ਗਿਆਨ ਇੰਦਰੀਆਂ, ਕਰਮ ਇੰਦਰੀਆਂ ਨੂੰ ਕਮਜ਼ੋਰ ਕਰਕੇ, ਦੁੱਖ ਰੋਗ ਪੈਦਾ ਕਰਕੇ, ਤੇਜ਼ਾਬ ਪੈਦਾ ਕਰਕੇ, ਬਿਮਾਰੀ ਪੈਦਾ ਕਰਕੇ, ਅੰਦਰ ਜ਼ਹਿਰ ਪੈਦਾ ਕਰਕੇ ਸਾਡੇ ਤੇ ਸਾਨੂੰ ਰੋਕਣ ਦੀ ਕੋਸ਼ਿਸ਼ ਕਰਨੀ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਕਹਿੰਦੇ ਨੇ, ਸਮੁੰਦ ਸਾਗਰ ਹੋਵੇ ਅਤ ਖਾਰਾ, ਗੁਰਸਿੱਖ ਲੰਘ ਗੁਰੂ ਪੈ ਜਾਏ। ਹੁਣ ਉਹ ਕਿਹੜਾ ਸਮੁੰਦ ਸਾਗਰ ਹੈ ਜੀ? ਆਹ ਸਰੀਰ ਨੂੰ ਸਮੁੰਦ ਕਹਿ ਦਿੱਤਾ ਗਿਆ।
ਇਹ ਸਰੀਰ ਇੱਕ ਭਵਜਲ ਆ, ਸਮੁੰਦਰ ਆ, ਖਾਰਾ ਸਮੁੰਦਰ ਆ। ਤੇ ਜਦੋਂ ਮਨ ਇਸ ਖਾਰੇ ਸਮੁੰਦਰ ਦੇ ਵਿੱਚੋਂ ਤਰਨ ਲੱਗਦਾ, ਖਾਰੇ ਸਮੁੰਦਰ ਦੇ ਵਿੱਚ ਹੁਣ ਤਾਂ ਆਪਾਂ ਦੇਖੀਏ ਕਿ ਖਾਰਾ ਪਾਣੀ ਹੋਵੇ, ਉਬਲਦਾ ਪਾਣੀ ਹੋਵੇ, ਵਿੱਚੋਂ ਨਿਕਲਣਾ ਹੋਵੇ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਿੰਮਤ ਨਹੀਂ ਛੱਡਣੀ। ਗੁਰਸਿੱਖ ਲੰਘ ਗੁਰੂ ਪੈ ਜਾਈ। ਕਿਹੜਾ ਗੁਰੂ? ਆ ਸ਼ਬਦ ਗੁਰੂ ਆ। ਇਸ ਨੂੰ ਪਾਰ ਕਰਨਾ ਆਪਾਂ, ਜਿਵੇਂ ਵੀ ਕਰੋ। ਸੁਬਾਹ ਉੱਠ ਕੇ ਉਦਮ ਕਰੋ, ਜਲ ਪਾਣੀ ਛਕੋ, ਸਰੀਰ ਨੂੰ ਚਲਾਓ, ਮੁਖ ਨੂੰ ਹਿਲਾਓ, ਤੇ ਜਦੋਂ ਤੁਸੀਂ ਵਾਹਿਗੁਰੂ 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 ਇਸ ਤਰ੍ਹਾਂ ਗੁਰਮੰਤਰ ਦਾ ਅਭਿਆਸ ਕਰੋਗੇ ਤੇ ਸਤਿਗੁਰ ਤੁਹਾਡੀ ਮਦਦ ਕਰਨਗੇ। ਤੁਹਾਨੂੰ ਹਰ ਕਾ ਨਾਮ ਅੰਮ੍ਰਿਤ ਹੈ, ਦਾਰੂ ਏ ਲਾਇ ਲਓ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਤੁਹਾਨੂੰ ਸੱਚੇ ਪਾਤਸ਼ਾਹ ਅੰਦਰੋਂ ਅੰਮ੍ਰਿਤ ਰਸ ਦੇਣਗੇ। ਜਿਵੇਂ ਸੁਬਾਹ ਤੁਸੀਂ ਗੁਰਮੰਤਰ ਦਾ ਅਭਿਆਸ ਕਰੋਗੇ, ਸਹਿਜ ਦੇ ਵਿੱਚ ਧਿਆਨ ਕਰਕੇ ਆਪਦੀ ਆਵਾਜ਼ ਨੂੰ ਸੁਣਦੇ ਹੋਏ, ਤਾਂ ਉਸ ਵਕਤ ਸਤਿਗੁਰ ਫਿਰ ਤੁਹਾਡੇ ਅੰਦਰ ਅੰਮ੍ਰਿਤ ਪ੍ਰਗਟ ਕਰ ਦੇਣਗੇ। ਜਿਵੇਂ ਅੰਮ੍ਰਿਤ ਆਏਗਾ ਤੇ ਜਿਵੇਂ ਆਪਾਂ ਸੁਬਾਹ ਦੇਖਦੇ ਹਾਂ ਸਰੀਰ ਦੇ ਵਿੱਚ ਇੱਕ ਗਰਮੈਸ਼ ਪੈਦਾ ਹੁੰਦੀ ਹੈ, ਵਾਹਿਗੁਰੂ ਕਰਨ ਨੂੰ ਦਿਲ ਨਹੀਂ ਕਰਦਾ, ਤਾਂ ਜਦੋਂ ਅਸੀਂ ਅੰਮ੍ਰਿਤ ਸ਼ਬਦ ਦੁਆਰਾ ਕੱਢ ਕੇ ਇਸ ਦੇ ਅੰਦਰ ਛਿੜਕ ਲਾਂਗੇ ਸਰੀਰ ਦੇ ਅੰਦਰ, ਤਾਂ ਸਹਿਜ ਹੋ ਜਾਏਗਾ ਸਾਡਾ ਇਹ ਸਰੀਰ। ਤਾਪ ਛੋੜ ਗਿਆ ਪਰਵਾਰੇ, ਅਗਨ ਬੁਝੀ ਸ਼ੀਤਲ ਹੋਏ ਮਨੂਆ, ਮਨ ਸ਼ੀਤਲ ਹੋ ਜਾਂਦਾ। ਇਸ ਕਰਕੇ ਸਾਨੂੰ ਇਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਆ ਕਿ ਸਾਡੀ ਖੁਰਾਕ ਅੰਮ੍ਰਿਤ ਰਸ ਆ। ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਵਾਰ-ਵਾਰ ਬੇਨਤੀਆਂ ਕਰਕੇ ਤੁਸੀਂ ਅੰਮ੍ਰਿਤ ਦੀ ਖੁਰਾਕ ਮੰਗੋ। ਸਤਿਗੁਰੂ ਜੀ ਸਾਨੂੰ ਅੰਮ੍ਰਿਤ ਰਸ ਦੀ ਖੁਰਾਕ ਦਿਓ। ਜਿੰਨੀ ਦੇਰ ਤੱਕ ਅੰਮ੍ਰਿਤ ਰਸ ਨਹੀਂ ਆਉਂਦਾ, ਕਾਲ ਨੇ ਤੁਹਾਡਾ ਖਹਿੜਾ ਨਹੀਂ ਛੱਡਣਾ। ਅੰਮ੍ਰਿਤ ਦੀ ਖੁਰਾਕ ਜਿਹੜੀ ਹੈ, ਅੰਮ੍ਰਿਤ ਇੱਕ ਤਾਕਤ ਹੈ, ਉਸਨੇ ਆ ਕੇ ਸਾਨੂੰ ਬੰਧਨਾਂ ਤੋਂ ਮੁਕਤ ਕਰਾਉਣਾ। ਤੇ ਅੰਮ੍ਰਿਤ ਸਾਨੂੰ ਆ ਨਹੀਂ ਰਿਹਾ, ਤੇ ਅੰਮ੍ਰਿਤ ਨਹੀਂ ਤੇ ਫਿਰ ਅਗਨ, ਤੇ ਅਗਨ ਹੀ ਅਗਨ ਨੇ ਸਾਨੂੰ ਚਾਰੇ ਪਾਸੋਂ ਘੇਰਿਆ ਹੋਇਆ। ਅਗਨ ਸਾਗਰ ਵਿੱਚ ਅਸੀਂ ਫਸੇ ਹੋਏ ਹਾਂ, ਬਿਖ ਸਾਗਰ ਦੇ ਵਿੱਚ ਅਸੀਂ ਫਸੇ ਹੋਏ ਹਾਂ। ਤੇ ਸਤਿਗੁਰ ਕਹਿੰਦੇ ਇਹ ਅਗਨ ਨੂੰ, ਵਿਖਿਆ ਨੂੰ, ਇਹ ਸਰੀਰ ਦੇ ਰੋਗਾਂ ਨੂੰ ਅੰਮ੍ਰਿਤ ਦਿਓਗੇ ਤਾਂ ਇਹ ਪਾਕ ਪਵਿੱਤਰ ਹੋ ਜਾਣਗੇ, ਤੁਹਾਡਾ ਸਾਥ ਦੇਣਗੇ। ਹੁਣ ਕਾਲ ਤਾਂ ਆਪ ਦੀ ਜ਼ਹਿਰ ਛੱਡ ਕੇ ਇਸ ਦੇ ਵਿੱਚ ਸਰੀਰ ਵਿੱਚ ਰੋਗ ਪੈਦਾ ਕਰਕੇ ਇਹ ਛੋਟੇ-ਛੋਟੇ ਜੀਆਂ ਨੂੰ ਵਸ ਕਰ ਲੈਂਦਾ। ਜਦੋਂ ਇਹ ਅੰਦਰਲੇ ਸੈੱਲਾਂ ਨੂੰ, ਇਹ 84 ਲੱਖ ਜੂਨ ਨੂੰ, ਅਭਾਵ ਆ ਸਾਡੀਆਂ ਗਿਆਨ ਇੰਦਰੀਆਂ, ਕਰਮ ਇੰਦਰੀਆਂ ਨੂੰ, ਸਾਡੀਆਂ ਅੱਖਾਂ ਨੂੰ, ਕੰਨਾਂ ਨੂੰ, ਬਾਹਾਂ ਨੂੰ, ਲੱਤਾਂ ਨੂੰ ਵਸ ਕਰ ਲੈਂਦਾ। ਉਸ ਦੀ ਨਿਸ਼ਾਨੀ ਕੀ ਹੈ? ਜਿਵੇਂ ਜਿਵੇਂ ਨਾਮ ਜਪਦੇ ਆ, ਇਸ ਤਰ੍ਹਾਂ ਲੱਗਦਾ ਜਿਵੇਂ ਸੱਪ ਡੰਗ ਮਾਰਦਾ ਹੋਵੇ।
ਠੀਕ ਆ ਨਾ ਜੀ? ਅਸੀਂ ਕਹਿੰਦੇ ਹਾਂ ਸਾਡੀਆਂ ਲੱਤਾਂ ਨਹੀਂ ਖੁੱਲਦੀਆਂ, ਲੱਤਾਂ ਵਿੱਚ ਸਾਡੇ ਕਰੰਟ ਪੈਂਦਾ ਜੀ, ਸਰੀਰ 'ਚ ਪੈਂਦਾ, ਅੱਖਾਂ ਮੱਚਦੀਆਂ, ਕੰਨ ਐ ਹੁੰਦੇ ਆ, ਮੁੱਖ ਮੱਚਦਾ, ਮੁੱਖ ਵਿੱਚ ਕੁੜੱਤਣ ਆਉਂਦੀ ਆ। ਉਹ ਕੀ ਹੈ ਜੀ? ਕਾਲ ਜਾਲ ਜਿਹਬਾ ਅਰ ਨੈਣੀ, ਕੰਨੀ ਕਾਲ ਸੁਣੈ ਬਿਖ ਬੈਣੀ। ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮਿੱਠੇ ਸਾਰ। ਨੇਤਰ ਸੋਏ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮਿੱਠੇ ਸਾਦ, ਮਨ ਸੋਇਆ ਮਾਇਆ ਵਿਸਮਾਦ। ਹੁਣ ਜਦੋਂ ਕਾਲ ਨੇ ਇਹਦੇ ਉੱਤੇ ਜਾਲ ਪਾ ਲਿਆ, ਇਸ ਸਰੀਰ ਦੀ ਆਪ ਦੀ ਕੋਈ ਸਮਰੱਥਾ ਨਹੀਂ, ਕਿਉਂਕਿ ਇਹ ਇੱਕ ਜੂਨ। ਤੇ ਜੇ ਮਨ ਉਦਮ ਕਰੇ, ਕਿਉਂਕਿ ਮਨ ਰਾਜਾ ਹੈ, ਮਨ ਉਦਮ ਕਰੇ, ਉਹ ਸ਼ਬਦ ਦਾ ਅਭਿਆਸ ਕਰੇ। ਮਹਾਰਾਜ ਕਹਿੰਦੇ ਝੱਖੜ ਝਾਗੀ ਮੀਂਹ ਵਰਸੈ ਭੀ ਗੁਰਸਿੱਖ ਗੁਰ ਦੇਖਣ ਜਾਈ। ਜਿੰਨਾ ਮਰਜ਼ੀ ਸਰੀਰ ਦੇ ਉੱਪਰ ਲੋਡ ਹੋਵੇ, ਗੁਰਸਿੱਖ ਕਦੇ ਵੀ ਸਿਮਰਨ ਦਾ ਅਭਿਆਸ ਨਾ ਛੱਡੇ। ਅਸੀਂ ਅਵੇਸਲੇ ਹੋ ਜਾਂਦੇ ਹਾਂ। ਆਪਾਂ ਨੂੰ ਜਦੋਂ ਗੁਰਮੁਖ ਆਵਾਜ਼ ਦਿੰਦੇ ਆ, ਸਤਿਗੁਰ ਆਵਾਜ਼ ਦਿੰਦੇ ਆ, ਉੱਠੋ ਭਾਈ ਗੁਰਮੁਖ ਪਿਆਰਿਓ ਜਪੋ, ਅਸੀਂ ਵੇਸਲੇ ਹੋ ਜਾਂਦੇ ਆ। ਤੇ ਇੱਕ ਰਾਜੇ ਦਾ, ਇੱਕ ਮਨ ਨੂੰ ਇਸ ਸਰੀਰ ਦਾ ਰਾਜਾ ਬਣਾਇਆ ਗੁਰਮੁਖ ਪਿਆਰਿਓ। ਤੇ ਇਹ ਸਰੀਰ ਦੇ ਆ ਛੋਟੇ ਛੋਟੇ ਰੋਮ, ਇਹ ਸਾਰਾ ਸਰੀਰ ਸਾਡੀ ਪਰਜਾ ਆ। ਤੇ ਜੇ ਪਰਜਾ ਦੇ ਉੱਪਰ ਲੋਡ ਪਿਆ ਹੋਵੇ, ਪਰਜਾ ਦੇ ਉੱਪਰ ਕਾਲ ਪਿਆ ਹੋਵੇ, ਪਰਜਾ ਦੇ ਉੱਪਰ ਸਾਰੇ ਪਾਸੇ ਰੋਗ ਪਿਆ ਹੋਵੇ, ਤੇ ਰਾਜਾ ਕੀ ਕਰੇਗਾ? ਪਰਜਾ ਨੂੰ ਬਚਾਏਗਾ ਕਿ ਪਰਜਾ ਦੇ ਨਾਲ ਉਹ ਵੀ ਰੋਗੀ ਹੋ ਕੇ ਸੌਂ ਜਾਏਗਾ? ਤੇ ਰਾਜੇ ਨੇ ਕੀ ਕਰਨਾ ਹੈ? ਰਾਜੇ ਦਾ ਕਨੈਕਸ਼ਨ, ਕਿਉਂਕਿ ਮਨ ਜਿਹੜਾ ਹੈ ਉਹ ਆ ਮਸਤਕ ਤੇ ਬੈਠੇ ਸਤਿਗੁਰ ਦੇ ਨਾਲ ਕਨੈਕਸ਼ਨ ਕਰ ਸਕਦਾ ਹੈ, ਕਿਉਂਕਿ ਇਸ ਦੀ ਗੁਰੂ ਦੀ ਸੰਗਤ ਦੇ ਵਿੱਚ ਜਾ ਕੇ ਇਸ ਨੂੰ ਸੋਝੀ ਦਿੱਤੀ ਗਈ ਹੈ, ਇਸ ਨੂੰ ਅਕਲ ਕਲਾ ਦਾ ਇਸਤੇਮਾਲ ਕਰਨਾ ਸਿਖਾ ਦਿੱਤਾ ਹੈ ਸਾਧੂਆਂ ਨੇ। ਅਕਲ ਕਲਾ ਦਾ ਇਸਤੇਮਾਲ ਕਰਨ ਦੇ ਸਿਖਾਉਣ ਤੋਂ ਬਾਅਦ ਵੀ, ਸੋਝੀ ਦੇਣ ਤੋਂ ਬਾਅਦ ਵੀ, ਦਸਵੇਂ ਘਰ ਦੀ ਸੋਝੀ ਦੇਣ ਤੋਂ ਬਾਅਦ ਵੀ, ਸ਼ਬਦ ਰਸ ਦਾ ਭੇਤ ਦੇਣ ਤੋਂ ਬਾਅਦ ਵੀ, ਸਤਿਗੁਰ ਪਿਆਰਾ ਕਿਆ ਕਰੇ ਜੋ ਸਿੱਖਾਂ ਮੈਂ ਹੀ ਚੂਕ। ਫਿਰ ਤੁਸੀਂ ਕੱਢਦੇ ਨਹੀਂ, ਨਾ ਤੁਸੀਂ ਰਸ ਕੱਢੋ, ਨਾ ਤੁਸੀਂ ਸ਼ਬਦ ਦੇ ਵਿੱਚ ਬੈਠੋ, ਫਿਰ ਕੀ ਕਰੇਗਾ ਸਤਿਗੁਰ? ਕੀ ਕਰੇਗਾ? ਭੇਤ ਦੇ ਸਕਦਾ ਹੈ ਨਾ। ਸਤਿਗੁਰ ਪਿਆਰਾ ਕਿਆ ਕਰੈ ਜੋ ਸਿੱਖਾਂ ਮੈਂ ਹੀ ਚੂਕ, ਅੰਧਲੇ ਏਕ ਨਾ ਜਾਣੀ ਜੋ ਬਾਸ ਵਜਾਈਏ ਫੂਕ। ਤੇ ਸਾਨੂੰ ਕਹਿ ਦਿੱਤਾ ਹੈ ਕਿ ਤੁਸੀਂ ਕਰਮ ਪ੍ਰਧਾਨ ਦੇਸ਼ ਦੇ ਵਿੱਚ ਹੋ, ਤੇ ਤੁਹਾਨੂੰ ਵੀ ਜਿਹੜਾ ਹੈਗਾ ਉਹ ਹੋਣਾ ਪਏ, ਕਰਮਯੋਗੀ ਬਣਨਾ ਪਏਗਾ। ਕਰਮ ਯੋਗੀ ਬਣਨਾ ਸਿਖਾਇਆ ਸਾਨੂੰ ਕਲਗੀਆਂ ਵਾਲਿਆਂ ਨੇ। ਜੇ ਉਹ ਸਾਨੂੰ ਸਿੱਧਾ ਮਾਲਕ ਤੋਂ ਰਾਜ ਲੈ ਕੇ ਦੇ ਦਿੰਦੇ ਵੀ ਤੁਸੀਂ ਸਿਰਫ ਰਾਜ ਕਰੋ, ਬੈਠ ਕੇ ਸਿੰਘਾਸਨ ਤੇ ਦੁਨੀਆ ਦੇ ਉੱਪਰ ਸ਼ਾਸਨ ਕਰੋ, ਤਾਂ ਕੀ ਅਸੀਂ ਕਰਮਯੋਗੀ ਹੁੰਦੇ? ਨਹੀਂ। ਉਹਨਾਂ ਨੇ ਸਾਨੂੰ ਧਰਮ ਦੇ ਨਾਲ ਕਰਮਯੋਗ ਵੀ ਸਿਖਾਇਆ ਵੀ ਧਰਮ ਦੀ ਕਿਰਤ ਜਿਹੜੀ ਹੈ ਉਹਦੀ ਕਮਾਈ ਕਰਦਿਆਂ ਕਰਦਿਆਂ ਕਰਮ ਦੇ ਵਿੱਚੋਂ ਪਾਰ ਕਿਵੇਂ ਲੰਘਣਾ, ਜੂਝ ਕੇ ਲੰਘਣਾ। ਤੇ ਸੁਬਾਹ ਸਾਨੂੰ ਮੌਕਾ ਹੁੰਦਾ ਜੂਝਣ ਦਾ, ਕਰੋ ਕਰਮਯੋਗੀ ਬਣੋ। ਜੇ ਤੁਹਾਡਾ ਸਰੀਰ ਸਾਥ ਨਹੀਂ ਦਿੰਦਾ ਤੇ ਤੁਸੀਂ ਸਿਮਰਨ ਕਰਕੇ ਸਰੀਰ ਨੂੰ ਬਣਾ ਲਓ, ਹਰਾ ਕਰ ਲਓ, ਸਾਰੀ ਧਰਤੀ ਉਜਾੜ ਪਾਈ ਪਈ ਆ। ਤੇ ਖਾਲਸਾ ਤਾਂ ਨਿਤ ਆਪ ਦਾ ਮਹਿਲ ਬਣਾ ਕੇ ਸ਼ਾਮ ਨੂੰ ਢਾਹ ਕੇ ਸੁਬਾਹ ਕੇ ਫੇਰ ਬਣਾਉਂਦਾ।
ਕਿੱਥੇ ਬਣਾਉਂਦਾ ਮਹਿਲ? ਆਪਦੇ ਸਰੀਰ 'ਚ ਬਣਾਉਂਦਾ ਹੈ। ਜਦੋਂ ਅਸੀਂ ਇਸ ਸਰੀਰ ਨੂੰ ਛੱਡ ਕੇ ਜਾਂਦੇ ਹਾਂ, ਜਿਹੜਾ ਅਸੀਂ ਸਰੀਰ ਦੇ ਵਿੱਚ ਅਭਿਆਸ ਕਰਕੇ ਆਨੰਦ ਬਣਾਇਆ ਹੁੰਦਾ, ਕਾਲ ਸੁਬਾਹ ਆਉਂਦਿਆਂ ਨੂੰ ਮਹਿਲ ਢਾਹ ਦਿੰਦਾ ਹੈ। ਅਸੀਂ ਦੇਖਦੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ, ਅਨੰਦਪੁਰ ਸਾਹਿਬ ਢਾਹ ਦਿੱਤਾ ਨਾ ਉਹ ਕਿਲ੍ਹਾ, ਅੱਜ ਫੇਰ ਆਪਾਂ ਬਣਾ ਲਿਆ। ਇਸੇ ਤਰੀਕੇ ਜਦੋਂ ਅਸੀਂ ਅਨੰਦਪੁਰ ਹੈ 10ਵਾਂ ਘਰ, ਉਸ 10ਵੇਂ ਘਰ ਦੇ ਵਿੱਚੋਂ ਅਸੀਂ ਅੰਮ੍ਰਿਤ ਲੈ ਕੇ ਇਸ ਸਰੀਰ ਦੇ ਵਿੱਚ ਅੰਮ੍ਰਿਤ ਰਸ ਦੀ ਖੁਰਾਕ ਪਹੁੰਚਾ ਕੇ ਹਰ ਇੱਕ ਰੋਮ ਰੋਮ ਨੂੰ ਸੁਖੀ ਕਰ ਦਿੰਦੇ ਹਾਂ। ਤੇ ਇਹ ਸਰੀਰ ਵੀ ਰਾਮ ਰਾਜ ਰਾਮਦਾਸਪੁਰ ਕੀਨੇ ਗੁਰਦੇਵ, ਇਹ ਸਾਰਾ ਰਾਮ ਰਾਜ ਕਰ ਦਿੰਦੇ ਆ, ਕਿਉਂਕਿ ਆਪਾਂ ਜਾਗੇ ਹੋਏ ਗੁਰਮੁਖ ਆ। ਤੇ ਸਾਰਾ ਸਰੀਰ ਸੀਤਲ ਹੋ ਜਾਂਦਾ ਹੈ, ਜੈ ਜੈਕਾਰ ਹੋ ਜਾਂਦੀ ਹੈ ਅੰਦਰ, ਜੈ ਜੈਕਾਰ ਸਰਬੱਤਰ ਮੈਂ ਲੋਚੈ ਸਭ ਜੀਵਾ। ਹੁਣ ਜਦੋਂ ਆਪਾਂ ਇਹ ਸਰੀਰ ਨੂੰ ਰਾਤ ਨੂੰ ਛੱਡ ਕੇ ਜਾਂਦੇ ਆ, ਕਾਲ ਦੇਖਦਾ ਵੀ ਇਹ ਤਾਂ ਸਾਰੀ ਪ੍ਰਜਾ ਸੁਖੀ ਵਸ ਰਹੀ ਹੈ, ਇਹ ਸਾਰਾ ਸਰੀਰ ਸੁਖੀ ਵਸ ਰਿਹਾ, ਇਸ ਤਰ੍ਹਾਂ ਸੁਖੀ ਰਹਿਣਗੇ ਤੇ ਦਿਨਾਂ ਦੇ ਵਿੱਚ ਹੀ ਇਹ ਸਾਰੇ ਮਨਾਂ ਨੂੰ ਜਗਾ ਲੈਣਗੇ। ਉਸ ਪੌਣ ਦਾ ਬੈਲੈਂਸ ਵਿਗਾੜ ਕੇ, ਅਗਨ ਵਧਾ ਕੇ ਸਾਰੇ ਸਰੀਰ ਦੇ ਵਿੱਚ ਬੈਲੈਂਸ ਖਤਮ ਕਰ ਦਿੰਦਾ, ਆਊਟ ਕਰ ਦਿੰਦਾ, ਸਾਡਾ ਜੋ ਬਣਾਇਆ ਹੋਇਆ ਸਿਸਟਮ ਸੀ ਉਹਨੂੰ ਢਾਹ ਦਿੰਦਾ। ਹੁਣ ਸੁਬਾਹ ਅਸੀਂ ਜਦੋਂ ਅੰਮ੍ਰਿਤ ਵੇਲੇ ਆਉਣਾ ਹੈ ਤੇ ਗਿਆਨ ਇੰਦਰੀਆਂ ਕਰਮ ਇੰਦਰੀਆਂ ਉੱਤੇ ਜਾਲ ਪਾਇਆ ਹੁੰਦਾ ਹੈ, ਆਪ ਦੇ ਜ਼ਹਿਰ ਦਾ ਜਾਲ ਪਾਇਆ ਹੁੰਦਾ ਹੈ, ਉਹ ਸਵੇਰ ਨੂੰ ਆਉਂਦਿਆਂ ਨੂੰ ਸਾਡਾ ਸਾਥ ਨਹੀਂ ਦਿੰਦਾ। ਹੁਣ ਤੁਸੀਂ ਸਵੇਰੇ ਜਾਓਗੇ, ਆਪਦੇ ਘਰ ਜਾਓਗੇ, ਇੱਥੇ ਦੁਨਿਆਵੀ ਘਰ ਇੱਕ ਸੱਚ ਦਾ ਸਾਡਾ ਥਿਰ ਘਰ ਆ, ਇਹ ਕਿਤੇ ਜਾਓਗੇ, ਸੁਬਾਹ ਤੁਸੀਂ ਉੱਠੋਗੇ, ਤੁਹਾਡਾ ਸਾਥ ਨਹੀਂ ਦੇਣਾ ਸਰੀਰ ਨੇ। ਕਿਉਂ? ਕਾਲ ਨੇ ਆਪਦਾ ਕੰਮ ਕੀਤਾ। ਪਰ ਮਨ ਕੀ ਹੈ? ਮਨ ਨੂੰ ਪਤਾ ਲੱਗ ਗਿਆ, ਮਨ ਨੇ ਫਿਰ ਸਵੇਰੇ ਨਵਾਂ ਮਹਿਲ ਬਣਾਉਣਾ। ਉਹ ਮਹਿਲ ਤਾਂ ਬਣਿਆ ਹੀ ਹੋਇਆ, ਨਾ ਉਹ ਟੁੱਟੇ ਨਾ ਉਹ ਖਤਮ ਹੋਵੇ, ਉਹ ਤਾਂ ਥਿਰ ਹੈ। ਪਰ ਮਨ ਨੇ ਫਿਰ ਉੱਥੋਂ ਸਪਲਾਈ ਲੈਣੀ ਹੈ ਤੇ ਇਹ ਸਾਰੇ ਸਰੀਰ ਦੇ ਵਿੱਚ ਅੰਮ੍ਰਿਤ ਰਸ ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੇ ਜਮ ਕੀ ਫੰਦਾ, ਫਾਈ ਕਰ ਦੇਣੀ ਆ। ਜਿਹੜੇ ਇਹ ਪੰਜੇ ਜਦੋਂ ਆਪਾਂ ਸਿਮਰਨ ਕਰਦੇ ਆ, ਜਿਹੜਾ ਸਾਰਾ ਸਰੀਰ ਸਾਥ ਨਹੀਂ ਦਿੰਦਾ, ਕਿਤੇ ਸੂਈਆਂ ਵੱਜਦੀਆਂ, ਕਿਤੇ ਕੁਛ ਹੁੰਦਾ, ਪਰ ਜਦੋਂ ਫਿਰ ਥੋੜੀ ਦੇਰ ਅਭਿਆਸ ਕਰ ਲੈਂਦੇ ਆ, ਰਸ ਆ ਜਾਂਦਾ, ਫਿਰ ਕੀ ਕਰਦਾ ਸਰੀਰ? ਫਿਰ ਕੀ ਕਹਿੰਦੇ ਆਪਾਂ? ਚੰਗਾ ਹੋ ਗਿਆ ਵੀ ਉੱਠ ਪਏ। ਉਹੀ ਫਿਰ ਆਪਣੇ ਵੱਸ ਹੋ ਜਾਂਦਾ। ਪਹਿਲਾਂ ਉਹਦੇ ਵੱਸ ਸੀਗਾ, ਪਰ ਰਾਜੇ ਨੇ ਸਿਮਰਨ ਕੀਤਾ, ਅਭਿਆਸ ਕੀਤਾ, ਬ੍ਰਹਮ ਦੀ ਕਥਾ ਸੁਣਾਈ, ਅੰਮ੍ਰਿਤ ਕੀਤਾ, ਅੰਦਰ ਪ੍ਰਗਟ ਕੀਤਾ, ਤੇ ਕੀ ਫਿਰ ਸਰੀਰ ਕਹਿੰਦਾ ਵੀ ਬਹੁਤ ਵਧੀਆ ਹੋ ਗਿਆ, ਆਨੰਦ ਬਣ ਗਿਆ। ਸੋ ਇਸੇ ਕਰਕੇ ਜਿਹੜਾ ਸਾਡਾ ਫਰਜ਼ ਹੈ ਉਹ ਆਪਾਂ ਨਿਭਾਉਣਾ। ਕਾਲ ਨੇ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕਰਕੇ, ਮਹਾਰਾਜ ਕਹਿੰਦੇ ਨੇ ਅਨੇਕ ਯਤਨ ਕਰ ਕਾਲ ਸੰਤਾਏ ਮਰਨ ਲਿਖਾਏ ਮੰਡਲ ਮੈਂ ਆਏ। ਮਰਨਾ ਲਿਖਾ ਕੇ ਆਪਾਂ ਇਸ ਸੰਸਾਰ ਦੇ ਵਿੱਚ ਆਉਂਦੇ ਹਾਂ ਵਾਹਿਗੁਰੂ ਜੀ। ਰੋਜ਼ ਦਾ ਰੋਜ਼ ਅਸੀਂ ਇਸ ਸਰੀਰ ਤੋਂ ਵੱਖ ਹੋ ਜਾਂਦੇ ਹਾਂ, ਫਿਰ ਸਾਡਾ ਸੰਜੋਗ ਕੀਤਾ। ਇਹ ਸੰਜੋਗ ਤੇ ਵਿਜੋਗ ਧੁਰੋਂ ਹੀ ਮਾਲਕ ਨੇ ਕਰਕੇ ਭੇਜਿਆ। ਸੰਜੋਗ ਵਿਜੋਗ ਧੁਰੋਂ ਹੀ ਹੁਆ, ਸਾਹੇ ਕੇ ਫਰਮਾਇੜੇ ਜੀਹੋ ਦੇਹੀ ਵਿੱਚ ਆਏ ਪਿਆ।
ਪਰ ਇੱਕ ਦਿਨ ਗਿਣਤੀ ਦੇ ਸਵਾਸ ਜਦੋਂ ਪੂਰੇ ਹੋ ਜਾਂਦੇ ਨੇ ਤੇ ਪਰਮਾਨੈਂਟ ਸਾਡਾ ਇਸ ਸਰੀਰ ਦੇ ਨਾਲੋਂ ਵਿਯੋਗ ਹੋ ਜਾਂਦਾ। ਤੇ ਉਹ ਗਿਣਤੀ ਕੀਤੀ ਹੋਈ ਹੈ ਸਤਿਗੁਰ ਨੇ ਸਵਾਸਾਂ ਦੀ। ਜੇ ਆਪਾਂ ਸੰਤਾਂ ਸਾਧੂਆਂ ਦੀ, ਗੁਰਮੁਖਾਂ ਦੀ ਨਿੰਦਿਆ ਨਾ ਕਰਾਂਗੇ ਤਾਂ ਜਿੰਨੀ ਸਾਨੂੰ ਗਿਣਤੀ ਦਿੱਤੀ ਹੋਈ ਹੈ ਉਸ ਗਿਣਤੀ ਦੇ ਮੁਤਾਬਕ ਆਪਦੇ ਸਹੀ ਸਮੇਂ ਤੇ ਆਪਾਂ ਸਰੀਰ ਛੱਡ ਕੇ ਘਰ ਜਾਣਾ ਹੀ ਹੈ, ਉਹ ਤਾਂ ਗਿਣਤੀ ਦਾ। ਤੇ ਜੇ ਤੁਸੀਂ ਸੰਤਾਂ ਸਾਧੂਆਂ, ਗੁਰਸਿੱਖ ਗੁਰਮੁਖਾਂ ਦੀ ਨਿੰਦਿਆ ਕਰੋਗੇ, ਸਾਧ ਸੰਗਤ ਦੀ ਨਿੰਦਿਆ ਕਰੋਗੇ, ਨਾਮ ਸ਼ਬਦ ਦੇ ਬਾਰੇ ਤੁਸੀਂ ਜੋ ਹੈ ਉਹ ਮਾੜੇ ਬਚਨ ਕਰੋਗੇ, ਤੇ ਤੁਹਾਡੇ ਜਿਹੜੀ ਸਵਾਸਾਂ ਦੀ ਗਿਣਤੀ ਆ ਉਹ ਵੀ ਸਤਿਗੁਰ ਘਟਾ ਦੇਣਗੇ। ਮਹਾਰਾਜ ਕਹਿੰਦੇ ਸੰਤ ਕੇ ਦੁੱਖਨ ਆਰਜਾ ਘਟੈ, ਆਰਜਾ ਘਟੈ, ਆਰਜਾ ਸਾਡੇ ਸਵਾਸ ਘਟ ਜਾਂਦੇ। ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਮਰਨਾ ਲਿਖਾ ਕੇ ਤੁਸੀਂ ਮੰਡਲ ਦੇ ਵਿੱਚ ਆਏ ਹੋ, ਗਿਣਤੀ ਆ, ਗਿਣਤੀ ਜਦੋਂ ਹੋਣੀ ਖਤਮ, ਉਹ ਤਾਂ ਖਤਮ ਹੋਣਾ ਹੀ ਆ, ਤੇ ਫਿਰ ਤੁਸੀਂ ਡਰਦੇ ਕਿਉਂ ਹੋ? ਮਹਾਰਾਜ ਕਹਿੰਦੇ ਖੇਲਤ ਖੇਲਤ ਹਾਲ ਕਰ ਜੋ ਕਿਛ ਹੋਣਾ ਸੋ ਹੋਏ। ਤੂੰ ਕਾਲ ਦੇ ਨਾਲ ਜੂਝਦਾ ਹੋਇਆ ਸ਼ਬਦ ਦੀ ਓਟ ਸਹਾਰਾ ਲੈ ਕੇ ਅੰਮ੍ਰਿਤ ਰਸ ਪ੍ਰਗਟ ਕਰ ਖਾ। ਕਾਲ ਦੇ ਜਿਹੜੇ ਇਹਦੇ ਹੈਗੇ ਆ ਨਾ ਬਣਾਏ ਹੋਏ, ਜੋ ਇਹਦੇ ਪ੍ਰੋਪੋਗੰਡੇ ਆ, ਕਾਲ ਦਾ ਬਣਾਇਆ ਹੋਇਆ ਜਿਹੜਾ ਜਾਲ ਆ, ਇਹਦੇ ਤੋਂ ਡਰ ਨਾ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਤਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ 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 ਕੱਟ ਮਰੈ, ਕਬਹੂ ਨਾ ਛੱਡੈ ਖੇਤ। ਤੇ ਫਿਰ ਸਵੇਰੇ ਆਪਾਂ ਤਾਂ ਚਾਹੁੰਦੇ ਨਹੀਂ ਵੀ ਪੁਰਜਾ ਪੁਰਜਾ ਸਾਡਾ ਕੱਟਿਆ ਜਾਵੇ। ਆਪਾਂ ਤਾਂ ਚਾਹੁੰਦੇ ਆ ਕਿਤੇ ਸਰੀਰ ਨੂੰ ਮਾੜਾ ਜਿਹਾ ਵੀ ਕੁਝ ਹੋ ਨਾ ਜਾਵੇ, ਕਿਤੇ ਸਵੇਰੇ ਸਵੇਰੇ ਪਹਿਲਾਂ ਗ੍ਰੀਨ ਟੀ ਪੀਏ, ਫਿਰ ਥੋੜਾ ਜਿਹਾ ਮਾਰਨਿੰਗ ਵਾਕ ਕਰੀਏ, ਯੋਗਾ ਕਰੀਏ, ਸਾਡੇ ਸਰੀਰ ਨੂੰ ਕੁਝ ਹੋ ਨਾ ਜਾਵੇ। ਹਾਂਜੀ, ਸਾਡਾ ਸਰੀਰ ਹੈ। ਤੇ ਕਹਿੰਦੇ ਅਨੇਕ ਯਤਨ ਕਰ ਕਾਇਆ ਪਾਲੀ ਮਰਤੀ ਵਾਰ ਅਗਨ ਸੰਗ ਜਾਲੇ। ਇੰਨੇ ਯਤਨ ਕਰਕੇ ਤੁਸੀਂ ਪਾਲ ਕੇ ਤੇ ਮੁੜ ਕੇ ਤੁਸੀਂ ਸਾੜ ਦਿੰਦੇ ਨੇ, ਦੱਬ ਦਿੰਦੇ ਨੇ, ਇੱਕ ਦੱਬੀ ਆ, ਇੱਕ ਦੱਜੀ ਆ, ਇੱਕ ਨਾ ਕੁੱਤੇ ਖਾਏ। ਕਈ ਕਬੀਲਿਆਂ ਵਿੱਚ ਤਾਂ ਐਸੇ ਵੀ ਨਿਯਮ ਨੇ ਵੀ ਉਹ ਜੰਗਲਾਂ ਵਿੱਚ ਸਿੱਟਿਆਂ ਦੇ ਉਹਨਾਂ ਨੂੰ ਜੰਗਲੀ ਕੁੱਤੇ ਤੇ ਭੇੜੀਏ ਖਾ ਜਾਂਦੇ ਨੇ। ਠੀਕ ਹੈ ਜੀ, ਗੁਰਬਾਣੀ ਵਿੱਚ ਮੋਹਰ ਲਾਈ ਸਤਿਗੁਰ ਜੀ ਨੇ। ਸੋ ਇਸੇ ਤਰੀਕੇ ਗੁਰਮੁਖ ਪਿਆਰਿਓ, ਤੁਸੀਂ ਹਾਰਨਾ ਨਹੀਂ। ਸੁਬਾਹ ਜਦੋਂ ਇਹ ਦੁਨਿਆਵੀ ਸਵੇਰ ਦੇ ਵਿੱਚ ਤੁਸੀਂ ਇਸ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹੋ ਵਾਹਿਗੁਰੂ ਜੀ, ਉਸੇ ਵਕਤ ਤੋਂ ਸਹੀ ਪੂਰੇ ਸਾਹ ਜੇ ਵਕਤ ਦੇ ਉੱਪਰ ਲੜੋਗੇ, ਆਪਦਾ ਵਕਤ ਸੰਭਾਲ ਕੇ, ਚਾਹੇ ਤੁਹਾਡੇ ਸਰੀਰ ਦੇ ਉੱਪਰ ਜੇਕਰ ਕਾਲ ਨੇ ਲੋਡ ਪਾਇਆ ਹੋਇਆ, ਉੱਚੀ ਅਭਿਆਸ ਨਹੀਂ ਹੁੰਦਾ, ਸਹਿਜ ਨਾਲ ਕਰ ਲਓ। ਸਹਿਜ ਨਾਲ ਕਰਕੇ ਉਸ ਤੋਂ ਬਾਅਦ ਆਪਦੇ ਮਨ ਨੂੰ ਸੰਕੋਚ ਕੇ ਅੰਤਰਗਤ ਲਿਜਾ ਕੇ ਨਾਮ ਦੇ ਵਿੱਚ ਬੈਠੋ। ਜਿਵੇਂ ਤੁਹਾਨੂੰ ਤਰੀਕਾ ਦੱਸਿਆ ਹੋਇਆ ਅੰਮ੍ਰਿਤ ਕੱਢਣ ਦਾ, ਅੰਮ੍ਰਿਤ ਰਸ ਕੱਢਣ ਦਾ, ਸਾਰਾ ਤੁਸੀਂ ਉਸ ਤਰੀਕੇ ਨੂੰ ਵਰਤੋ। ਸਿਰਫ ਕਾਲ ਸਾਡੇ ਮਨ ਨੂੰ ਹਰਾ ਕੇ ਪਿੱਛੇ ਖਿੱਚਦਾ ਹੈ ਤੇ ਸਿੱਧੇ ਤੌਰ ਤੇ ਨਹੀਂ ਖਿੱਚਦਾ। ਇਹ ਜਿਹੜਾ ਸਰੀਰ ਆ, ਇਹ ਦ੍ਰਿਸ਼ਟਮਾਨ ਸਰੀਰ ਆ, ਇਹ ਕਾਲ ਦੇ ਵਾਸੇ ਆ। ਜਿੰਨੀ ਦੇਰ ਤੱਕ ਦਾ ਮਨ ਰਾਜਾ ਪਹਿਰਾ ਦਿੰਦਾ ਹੈ ਸ਼ਬਦ ਦਾ, ਗਿਆਨ ਦਾ, ਰਸ ਦਾ, ਇਹ ਸਰੀਰ ਸਦਾ ਬਹਾਰ ਰਹਿੰਦਾ। ਜਦੋਂ ਅਸੀਂ ਆਪਦੇ ਘਰ ਚਲੇ ਜਾਂਦੇ ਹਾਂ ਰਾਤ ਨੂੰ ਸਰੀਰ ਛੱਡ ਕੇ, ਉਦੋਂ ਕਾਲ ਇਹਦੇ ਵਿੱਚ ਹਰਕਤ ਕਰਦਾ।
ਵੀ ਜਦੋਂ ਮਨ ਰਾਜਾ ਇਸ ਸਰੀਰ ਵਿੱਚ ਪ੍ਰਵੇਸ਼ ਹੋਵੇ, ਇਹਦਾ ਬੈਲੈਂਸ ਵਿਗਾੜਦੇ ਆ ਤੇ ਵਿਗੜੇ ਬੈਲੈਂਸ 'ਚ ਪ੍ਰਵੇਸ਼ ਹੋਏਗਾ, ਮੰਦੇ ਬਚਨ ਬੋਲੇਗਾ, ਮਾੜਾ ਸੋਚੇਗਾ, ਆਉਂਦਿਆਂ ਵਿਚਾਰਾਂ ਫੁਰਨਿਆਂ ਵਲਵਲਿਆਂ 'ਚ ਹੋ ਜਾਏਗਾ। ਤੇ ਇਹ ਸਰੀਰ ਜਿਹੜਾ ਆ ਇਸ ਨੂੰ ਵਸ ਕਰ ਲੈਂਦਾ। ਇਹ ਸਰੀਰ ਵੀ ਕਹਿੰਦਾ ਵੀ ਨਾ ਜਪ, ਸੌਂ ਜਾ, ਕਰ ਲਾ, ਇਹ ਕਰ ਲਾ। ਗਿਆਨ ਇੰਦਰੀਆਂ ਕਰਮ ਇੰਦਰੀਆਂ ਵੀ ਪੰਜਾਂ ਵਸ ਹੋ ਜਾਂਦੀਆਂ ਨੇ। ਤੇ ਮਨ ਰਾਜਾ ਨੇ ਜੂਝ ਕੇ ਅਭਿਆਸ ਕਰਕੇ ਇਹਨਾਂ ਨੂੰ ਆਪਦੇ ਵਸ ਕਰਨਾ ਹੈ। ਤੇ ਉਹ ਫਿਰ ਉਹਦੇ ਵਿੱਚ ਸਤਿਗੁਰ ਵੀ ਸਾਡਾ ਸਾਥ ਦਿੰਦੇ ਨੇ। ਮਹਾਰਾਜ ਕਹਿੰਦੇ ਨੇ, ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੈ ਚੋਟ ਸਦਾਇਆ। ਫਿਰ ਸਤਿਗੁਰ ਸਾਡੇ ਤੇ ਕਿਰਪਾ ਕਰਦੇ ਆ ਤੇ ਕਾਲ ਖੜਾ ਹੀ ਹਾਰ ਜਾਂਦਾ ਹੈ। ਕਾਲ ਦੇਖਦਾ ਵੀ ਇਹ ਤਾਂ ਕਾਮਯਾਬ ਹੋ ਗਏ, ਇਹ ਤਾਂ ਮੇਰੀ ਚਾਲ ਨੂੰ ਸਮਝ ਗਿਆ। ਸੋ ਉਸੇ ਦਿਨ ਤੋਂ ਸਾਨੂੰ ਗੁਰਮੁਖਾਂ ਨੂੰ ਫਿਰ ਪਤਾ ਲੱਗ ਜਾਂਦਾ ਵੀ ਜੋ ਖੇਲ ਚੱਲਦੀ ਪਈ ਹੈ ਇਹ ਪੰਜਾਂ ਦੂਤਾਂ ਦੀ ਤੇ ਮਾਇਆ ਦੀ ਖੇਲ ਹੈ। ਇਸੇ ਪੰਜ ਦੂਤਾਂ ਦੀ ਖੇਲ ਨੂੰ ਸਮਝਣਾ ਹੈ। ਸਾਨੂੰ ਆਕਾਰਾਂ ਦੁਆਰਾ, ਵਿਚਾਰਾਂ ਦੁਆਰਾ, ਮੋਹ ਦੀਆਂ ਤੰਦਾਂ ਪਾ ਕੇ ਸਾਨੂੰ ਇੱਕ ਦੂਸਰੇ ਦੇ ਵਿੱਚ ਉਲਝਾਉਂਦੇ ਆ। ਚਾਹੇ ਤਾਂ ਸਾਡੀ ਇੱਕ ਦੂਸਰੇ ਦੇ ਨਾਲ ਦੁਬਿਧਾ ਖੜੀ ਕਰ ਦਿੰਦੇ ਆ। ਜੇ ਅਸੀਂ ਇੱਕ ਦੂਸਰੇ ਨਾਲ ਦੁਬਿਧਾ ਨਾ ਕਰਾਂਗੇ ਤਾਂ ਕ੍ਰੋਧ ਖੜਾ ਕਰ ਦਿੰਦੇ ਆ। ਕ੍ਰੋਧ ਦੇ ਰਾਹੀਂ ਇੱਕ ਦੂਸਰੇ ਨਾਲ ਨਾ ਉਲਝਾਂਗੇ ਤਾਂ ਕਾਮ ਦੇ ਰਾਹੀਂ ਸਾਨੂੰ ਉਲਝਾ ਦਿੰਦੇ ਆ। ਕਾਮ ਦੇ ਰਾਹੀਂ ਨਾ ਉਲਝਾਂਗੇ ਤਾਂ ਮੋਹ ਵਿੱਚ ਉਲਝਾ ਦਿੰਦੇ ਆ। ਇੱਕ ਦੂਸਰੇ ਦੇ ਵਿੱਚ ਅਸੀਂ ਉਲਝੇ ਹੋਏ ਆ। ਚਾਹੇ ਕਿਸੇ ਨਾਲ ਅਸੀਂ ਮੋਹ ਵਿੱਚ ਉਲਝੇ ਹਾਂ, ਚਾਹੇ ਕਿਸੇ ਨੂੰ ਅਸੀਂ ਕ੍ਰੋਧ ਕਰਕੇ ਉਲਝੇ ਹਾਂ, ਸਾਰਿਆਂ ਦੇ ਵਿੱਚ ਅਸੀਂ ਮਾਲਕ ਦਾ ਜੋਤ ਸਰੂਪ ਸਮਝ ਕੇ ਉਹਨਾਂ ਦੇ ਸਨਮੁਖ ਨਹੀਂ ਹੁੰਦੇ। ਜੇ ਅਸੀਂ ਜੋਤ ਸਰੂਪ ਸਮਝਾਂਗੇ ਤਾਂ ਸਾਨੂੰ ਪਤਾ ਹੋਏਗਾ ਮਰਨ ਲਖਾਏ ਮੰਡਲ ਮੈਂ ਆਏ ਜੀਵਨ ਸਾਜੈ ਮਾਏ। ਫਿਰ ਅਸੀਂ ਇੱਕ ਦੂਸਰੇ ਦੇ ਵਿੱਚੋਂ ਸਤਿਗੁਰ ਦੇ ਦਰਸ਼ਨ ਕਰਾਂਗੇ, ਅੰਮ੍ਰਿਤ ਦੀ ਗੱਲ ਕਰਾਂਗੇ, ਅੰਮ੍ਰਿਤ ਦੀ ਖੁਰਾਕ ਇੱਕ ਦੂਜੇ ਦੇ ਨਾਲ ਮਿਲ ਕੇ ਅਸੀਂ ਕਮਾਵਾਂਗੇ। ਹੁਣ ਅਸੀਂ ਇੱਕ ਦੂਸਰੇ ਦੇ ਨਾਲ ਮਿਲ ਕੇ ਅੰਮ੍ਰਿਤ ਨਹੀਂ ਕਮਾਉਂਦੇ, ਜਾਂ ਤਾਂ ਮੋਹ ਦੀਆਂ ਗੱਲਾਂ ਕਰਦੇ ਹਾਂ, ਜਾਂ ਆਸ਼ਾ ਅਭਿਲਾਸ਼ਾ ਦੀਆਂ ਗੱਲਾਂ ਕਰਦੇ ਹਾਂ, ਜਾਂ ਦੁਨਿਆਵੀ ਗੱਲਾਂ ਕਰਦੇ ਹਾਂ। ਅਸੀਂ ਇੱਕ ਦੂਜੇ ਦੇ ਨਾਲ ਮੋਹ ਕਮਾਉਂਦੇ ਹਾਂ। ਹੁਣ ਜਦੋਂ ਕੋਈ ਸੰਸਾਰੀ ਜੀਵ ਸਾਨੂੰ ਛੱਡ ਕੇ ਚਲਾ ਜਾਂਦਾ, ਜੇ ਤਾਂ ਅਸੀਂ ਨਾਮ ਦਾ ਧਨ ਕਮਾਇਆ ਹੋਵੇ ਫਿਰ ਤਾਂ ਅਸੀਂ ਨਾਮ ਦੇ ਧਨ ਦੇ ਵਿੱਚ ਤਾਂ ਸਾਨੂੰ ਕੋਈ ਵਿਕਾਰ ਵਿਚਾਰ ਆਊਗਾ ਨਹੀਂ। ਜੇ ਅਸੀਂ ਇੱਕ ਦੂਸਰੇ ਦੇ ਨਾਲ ਕਮਾਇਆ ਹੀ ਮੋਹ ਆ, ਕਾਮ ਆ, ਕ੍ਰੋਧ ਆ, ਉਹੀ ਵਿਚਾਰ ਫਿਰ ਸਾਨੂੰ ਤੰਗ ਕਰਦੇ ਨੇ, ਤਾਂ ਸਾਡਾ ਫਿਰ ਮਨ ਫਿਰ ਨੈਗੇਟਿਵ ਹੋ ਜਾਂਦਾ। ਸੋ ਇਸ ਕਰਕੇ ਬੜਾ ਸੋਚ ਕੇ ਸਮਝ ਕੇ ਇਸ ਸੰਸਾਰ ਦੇ ਵਿੱਚ ਚੱਲਣ ਦੀ ਲੋੜ ਆ। ਮਨ ਨੂੰ ਦ੍ਰਿੜ ਕਰਕੇ ਰੱਖਣਾ ਆ। ਇਹ ਮਨੁਆ ਦ੍ਰਿੜ ਕਰ ਰਾਖੀਐ, ਗੁਰਮੁਖ ਲਾਈਐ ਚਿੱਤ। ਕਿਉ ਸਾਸ ਗਰਾਸ ਵਿਸਾਰੀਏ ਬਹਿੰਦਿਆਂ ਉੱਠਦਿਆਂ ਨਿਤ। ਸਾਸ ਗਰਾਸ ਵਿਸਾਰਨਾ ਨਹੀਂ। ਕਾਲ ਨੇ ਸਾਡੇ ਉੱਤੇ ਜਾਲ ਪਾਉਣਾ, ਤੁਸੀਂ ਜਾਲ ਨੂੰ ਕੱਟਣਾ ਹੈ। ਕਿਵੇਂ ਕੱਟਣਾ? ਗੁਰ ਕੇ ਬਾਣ ਬੱਜਰ ਕਲ ਛੇਦੀ ਪ੍ਰਗਟਿਆ ਪਦ ਪ੍ਰਗਾਸਾ। ਆਓ ਜੀ ਫਿਰ ਆਪਾਂ ਅਭਿਆਸ ਕਰੀਏ ਸਾਰੇ ਰਲ ਮਿਲ ਕੇ ਗੁਰੂ ਦੇ ਬਾਣ ਦੁਆਰਾ ਸਾਡੇ ਮਨ ਨੂੰ ਅੰਮ੍ਰਿਤ ਰਸ ਦੇ ਨਾਲ ਜੋੜੀਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।